ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ, ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ, ਇੱਕ ਵਾਰੀ ਲੰਘਿਆ, ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ, ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ। ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ ਨੇ, ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ ਨੇ, ਮੁੜਦੇ ਨਹੀਂ ਪੱਤਣਾਂ ਤੇ ਦਾਨੇ ਕਹਿ ਗਏ ਨੇ, ਮੁੜਦੇ ਨਹੀਂ ਪੱਤਣਾਂ ਤੇ ਦਾਨੇ ਕਹਿ ਗਏ ਨੇ, ਮੁੜਦੇ ਨਹੀਂ ਪੱਤਣਾਂ ਤੇ ਦਾਨੇ ਕਹਿ ਗਏ। ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ ਨੇ, ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ ਨੇ, ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ, ਪਾਣੀ ਜੋ ਨਦੀਆਂ ਦੇ ਇੱਕ ਵਾਰੀ ਵਹਿ ਗਏ। ਜਿਹੜਾ ਸਮਾਂ ਇੱਕ ਵਾਰੀ ਲੰਘ ਗਿਆ, ਉਹ ਵਾਪਸ ਨਹੀਂ ਆਉਂਦਾ। ਤੇ ਸਿਆਣੇ ਗੱਲ ਕਹਿੰਦੇ, ਇਹ ਕਹਿ ਗਏ ਨੇ ਕਿ ਜਿਹੜੇ ਪੱਤਣਾਂ ਤੋਂ ਲੰਘ ਗਏ ਪਾਣੀ ਪੁਲਾਂ ਥੱਲੋਂ, ਕਦੀ ਵਾਪਸ ਨਹੀਂ ਮੁੜੇ। ਸੋ ਇਸੇ ਤਰ੍ਹਾਂ ਜਿਹੜਾ ਸਮਾਂ ਵਿਹਾ ਗਿਆ, ਉਹਨੇ ਮੁੜ ਕੇ ਹੱਥ ਨਹੀਂ ਆਉਣਾ। ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਲੂਟਣਾ ਹੈ ਤਾਂ ਲੂਟ ਲੈ। ਕਹਿੰਦਾ ਲੁੱਟ ਜਿੰਨਾ ਲੁੱਟਿਆ ਜਾਂਦਾ, ਕਿਉਂਕਿ ਸਮਾਂ ਮੁੜ ਕੇ ਨਹੀਂ ਮਿਲਣਾ। ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਕਹਿੰਦੇ ਫਿਰ ਤੈਨੂੰ ਪਛਤਾਉਣਾ ਪੈਣਾ ਜਦੋਂ ਜਾਨ ਨਿਕਲ ਗਈ ਸਰੀਰ ਵਿੱਚੋਂ। ਸੋ ਜਿੰਨਾ ਚਿਰ ਕਹਿੰਦੇ ਤੇਰੇ ਸਰੀਰ 'ਚ ਜਾਨ ਹੈ, ਸੋ ਜਿੰਨਾ ਲਾਹਾ ਖੱਟਿਆ ਜਾਂਦਾ ਹੈ, ਸੋ ਜਿੰਨਾ ਨਾਮ ਜਪਿਆ ਜਾਂਦਾ ਜਪ, ਜਿੰਨੇ ਭਲੇ ਦੇ ਕਰਮ ਕਰ ਸਕਦਾ ਭੱਜ ਭੱਜ ਕੇ ਕਰ ਲੈ, ਕਿਉਂਕਿ ਮੁੜ ਕੇ ਸਮਾਂ ਨਹੀਂ ਮਿਲਣਾ। ਮੁੜ ਕੇ ਤੇ ਫਿਰ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ।
ਕਹਿੰਦੇ ਜੇ ਕੋਈ ਵਾਸਤਾ ਪਾਵੇ ਨਾ, ਕਹਿੰਦੇ ਉਹ ਤੈਨੂੰ ਰੱਬ ਦਾ ਵਾਸਤਾ ਈ, ਰੁਕ ਜਾ। ਸੋ ਮੇਰੀ ਗੱਲ ਸੁਣ ਕੇ ਜਾਈਂ। ਕਈ ਵਾਰੀ ਬੰਦਾ ਬੰਦੇ ਨੂੰ ਆਵਾਜ਼ ਮਾਰਦਾ ਤੇ ਕਹਿੰਦੇ ਵਾਸਤਾ ਹੈ ਤੈਨੂੰ ਰੱਬ ਦਾ, ਮੇਰੀ ਗੱਲ ਸੁਣ ਕੇ ਜਾਈਂ। ਸੋ ਗੁਰੂ ਪਿਆਰਿਓ, ਬੰਦਾ ਕਈ ਵਾਰੀ ਰੁਕ ਜਾਂਦਾ ਹੈ, ਚੱਲ ਸੁਣਾ ਤੂੰ ਕੀ ਕਹਿੰਦਾ। ਸੋ ਗੁਰੂ ਪਿਆਰਿਓ, ਜੇ ਕੋਈ ਰੱਬ ਦਾ ਵਾਸਤਾ ਦੇਵੇ ਬੰਦਾ ਰੁਕ ਜਾਂਦਾ ਹੈ, ਪਰ ਜੇ ਸਮੇਂ ਨੂੰ ਕੋਈ ਵਾਸਤਾ ਦੇਵੇ ਨਾ ਕਿ ਰੱਬ ਦਾ ਵਾਸਤਾ ਹੈ, ਰੁਕ ਜਾ, ਸਮਾਂ ਕਦੀ ਰੁਕਿਆ? ਨਹੀਂ ਰੁਕਦਾ। ਇਸੇ ਕਰਕੇ ਕਿਸੇ ਨੇ ਇਹ ਗੱਲ ਕਹੀ, ਬੜੀ ਸਿਆਣੀ ਗੱਲ ਹੈ ਜਿਹੜੀ ਕਿਸੇ ਨੇ ਕਹੀ ਆ, ਗੁਰਬਾਣੀ ਨਾਲ ਮੈਚ ਕਰਦੀ। ਸੋ ਗੁਰੂ ਪਿਆਰਿਓ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਰਹੀ ਫੜ ਫੜ ਤਰੀਕ ਸਮੇਂ ਕਸਕਾਈ ਕੰਨੀ। ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਤ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵੰਦਾ। ਕਹਿੰਦੇ ਜੇ ਲੰਘ ਗਿਆ ਨੇ ਮੁੜ ਕੇ ਵਾਪਸ ਨਹੀਂ ਆਉਣਾ ਸਮੇਂ ਨੇ। ਸੋ ਜਿੰਨੇ ਮਰਜ਼ੀ ਕਹਿੰਦੇ ਇਹਨੂੰ ਵਾਸਤੇ ਪਾ ਲੈ, ਸੋ ਇਹ ਨਹੀਂ ਖਲੋਣ, ਇਹਦੇ ਕਹਿੰਦੇ ਠਹਿਰਨਾ ਤੇ ਜਾਣਦਾ ਹੀ ਨਹੀਂ ਇਹ, ਇਹ ਤੇ ਆਪਣੀ ਰਫ਼ਤਾਰ ਤੁਰਿਆ ਹੀ ਜਾਂਦਾ ਹੈ। ਸੋ ਆਪਣੀ ਰਫ਼ਤਾਰ ਤੂੰ ਇਹਦੇ ਨਾਲ ਮਿਲਾ ਲੈ ਜੇ ਆਪਣਾ ਜੀਵਨ ਸਫਲ ਕਰਨਾ ਹੈ। ਤੇ ਜੇ ਤੇਰੀ ਰਫ਼ਤਾਰ ਮੱਧਮ ਪੈ ਗਈ, ਸੋ ਇਹਨੇ ਆਪਣੀ ਰਫ਼ਤਾਰ ਮੱਧਮ ਨਹੀਂ ਕਰਨੀ ਤੇ ਆਪਣੀ ਰਫ਼ਤਾਰ ਤੁਰਿਆ ਹੀ ਜਾਂਦਾ ਹੈ। ਸੋ ਇਸ ਕਰਕੇ ਜਿਹੜਾ ਸਮੇਂ ਨੂੰ ਸਾਂਭ ਗਿਆ, ਸੋ ਗੁਰੂ ਪਿਆਰਿਓ, ਸੋ ਸਮਾਂ ਫਿਰ ਉਹਦੀ ਕਦਰ ਕਰਦਾ ਹੈ, ਸਾਰੇ ਉਹਦੀ ਕਦਰ ਕਰਦੇ ਆ। ਸੋ ਜਿਹੜਾ ਸਮੇਂ ਨੂੰ ਨਾ ਸਾਂਭੇ, ਫਿਰ ਉਹਦੀ ਕੋਈ ਕਦਰ ਨਹੀਂ ਕਰਦਾ। ਸੋ ਜੇ ਆਪਣੀ ਕਦਰ ਪਵਾਉਣੀ ਹੈ ਤੇ ਸਮੇਂ ਦੀ ਕਦਰ ਕਰੀਏ। ਸੋ ਇਹ ਸਮਾਂ ਵਾਰ-ਵਾਰ ਨਹੀਂ ਮਿਲਣਾ। ਨਾਮ ਜਪਣ ਲਈ, ਭਲੇ ਦੇ ਕਰਮ ਕਰਨ ਲਈ ਮਨੁੱਖਾ ਦੇਹੀ ਮਿਲੀ, ਪਰਮੇਸ਼ਰ ਨੂੰ ਮਿਲਣ ਲਈ ਇਹ ਦੇਹੀ ਮਿਲੀ। ਸੋ ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਆਓ ਨਾਮ ਜਪਣ ਲਈ, ਪਰਮੇਸ਼ਰ ਨੂੰ ਮਿਲਣ ਲਈ, ਭਲੇ ਦੇ ਕਰਮ ਕਰਨ ਲਈ ਇਹ ਦੇਹੀ ਮਿਲੀ। ਸੋ ਜੇ ਨਾ ਕੀਤੇ ਮੁੜ ਕੇ ਫਿਰ ਪਛਤਾਵਾ ਹੀ ਰਹਿਣਾ ਹੱਥ ਵਿੱਚ। ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ।